ਤੇ ਅੱਗੇ ਸਤਿਗੁਰ ਕਹਿੰਦੇ ਨੇ ਤੇਰੀ ਸੇਵ ਸਰਾਪ ਕਮਾਵਾਂ, ਤੇ ਕਹਿਣ ਲੱਗੇ ਇਹਨੂੰ ਮੰਨਣਾ ਹੀ ਤੇ ਫਿਰ ਇਹਦੇ ਲਈ ਭਾਈ ਸਮਰਪਿਤ ਹੋ ਕੇ ਸੇਵਾ ਕਰ। ਹੁਣ ਪਿਆਰਿਓ, ਗੁਰੂ ਘਰ ਦੇ ਅੰਦਰ ਬੇਅੰਤ ਸੇਵਾਵਾਂ ਨੇ, ਕੋਈ ਜੋੜਿਆਂ ਦੀ ਸੇਵਾ ਕਰਦਾ, ਕੋਈ ਲੰਗਰਾਂ ਵਿੱਚ ਕਰਦਾ ਹੈ। ਤੇ ਦਾਸ ਨੇ ਕੱਲ ਖੁਦ ਇੱਥੇ ਵੇਖਿਆ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਘਰ ਜਦੋਂ ਵੀ ਆਉਂਦੇ ਹੋ ਨਾ ਪਿਆਰਿਓ, ਜ਼ਰੂਰ ਘੱਟੋ ਘੱਟ ਦਸ ਮਿੰਟ ਅੱਧਾ ਘੰਟਾ ਕਿਤੇ ਲੰਗਰ ਖਾਲ ਵਿੱਚ ਭਾਂਡਿਆਂ ਦੀਆਂ ਜੋੜੇ ਘਰ ਦੀ ਸੇਵਾ ਕਰਕੇ ਵੇਖੋ, ਤੁਹਾਨੂੰ ਗੁਰੂ ਰਾਮਦਾਸ ਸਤਿਗੁਰ ਦੀ ਉਹ ਬਖਸ਼ਿਸ਼ ਮਿਲੇਗੀ, ਉਸ ਬਖਸ਼ਿਸ਼ ਦੇ ਨਾਲ ਤੁਹਾਡੀ ਸੁਰਤ ਉੱਪਰ ਉੱਠਣਾ ਸ਼ੁਰੂ ਹੋ ਜਾਏਗੀ, ਤੁਹਾਡੇ ਅੰਦਰੋਂ ਮਲੀਨਤਾ ਘਟੇਗੀ। ਇਹ ਮੈਂ ਨਹੀਂ ਕਹਿੰਦਾ, ਗੁਰਦੇਵ ਬਾਣੀ ਵਿੱਚ ਮੋਹਰ ਲਾਉਂਦੇ ਨੇ, ਪਾਛੰ ਕਰੋਤ ਅਗਰਨੀਵੈ, ਨਿਰਾਸੰਗ ਆਸ ਪੂਰਨੰਗ, ਨਿਰਧਨ ਭਇੰ ਧਨਵੰਤਨੈ, ਰੋਗੀਅੰਗ ਰੋਗ ਖੰਡਿਅੰਗ, ਭਗਤਿੰਗ ਭਗਤ ਦਾਨੰਗ, RAM ਨਾਮ ਗੁਣ ਕੀਰਤਨੈ, ਪਾਰ ਬ੍ਰਹਮ ਪੁਰਖ ਦਾਤਾਰੈ, ਨਾਨਕ ਗੁਰ ਸੇਵਾ ਕਿੰਗ ਨਾ ਲੱਭੇ। ਅਤੇ ਕਿਹੜੀ ਬਖਸ਼ਿਸ਼ ਹੈ ਜਿਹੜੀ ਸੇਵਾ ਵਿੱਚੋਂ ਮਿਲਦੀ ਨਹੀਂ, ਪਰ ਇਹ ਹੈ ਕਿਤੇ ਸਮਰਪਿਤ ਹੋ ਕੇ ਕਰੇ ਸਹੀ। ਗੁਰ ਸੇਵਾ ਤੇ ਸੁਖ ਊਪਜੈ, ਫਿਰ ਦੁੱਖ ਨਾ ਲੱਗੇ ਆਏ, ਜੰਮਣ ਮਰਨਾ ਮਿਟ ਗਿਆ ਕਾਲੈ ਕਾ ਕਿਛ ਨਾ ਵਸਾਏ।